ਮੈਨੂੰ ਦੱਸ ਦੇ ਜਦੋਂ ਬੋਲਣਾ। ਨੀਚੋਂ ਊਚ ਕਰੇ ਮੇਰਾ ਗੋਬਿੰਦ, ਮਾਥੇ ਛਤਰ ਧਰੇ। ਅੱਜ ਬਹੁਤ ਹੀ ਖੁਸ਼ੀਆਂ ਭਰਿਆ ਦਿਨ ਜਲੰਧਰ ਵਾਸੀਆਂ ਲਈ ਹੈ, ਕਿਉਂਕਿ ਸਾਡੇ ਬਹੁਤ ਹੀ ਸਤਿਕਾਰਯੋਗ ਸਾਬਕਾ ਮੁੱਖ ਮੰਤਰੀ ਸਰਦਾਰ ਚਰਨਜੀਤ ਸਿੰਘ ਚੰਨੀ ਹੁਣਾਂ ਨੇ ਬਹੁਤ ਵੱਡੀ ਲੀਡ ਦੇ ਨਾਲ ਇੱਥੋਂ ਸੀਟ ਜਿੱਤੀ ਹੈ ਔਰ ਦੁਆਬੇ ਦੇ ਲੋਕਾਂ ਨੇ ਇੰਨੀ ਭਰ ਗਰਮੀ ਦੇ ਵਿੱਚ ਉਹਨਾਂ ਦਾ ਸਾਥ ਦਿੱਤਾ। ਜਿਹੜੇ ਲੋਕ ਉਹਨਾਂ ਤੇ ਤਾਨੇ ਕੱਸਦੇ ਸਨ, ਮਿਹਣੇ ਮਾਰਦੇ ਸਨ, ਊਟ ਪਤੰਗ ਦੀਆਂ ਬਾਤਾਂ ਕਰਕੇ ਉਹਨਾਂ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਸਨ, ਅੱਜ ਉਹਨਾਂ ਨੂੰ ਇਹ ਜਵਾਬ ਮਿਲ ਗਿਆ ਕਿ ਪੂਰੇ ਜਲੰਧਰ ਨੇ ਇਹ ਮਨ ਬਣਾ ਲਿਆ ਸੀ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਸਾਬਕਾ ਸੀ ਐਮ ਸਰਦਾਰ ਚਰਨਜੀਤ ਸਿੰਘ ਚੰਨੀ ਉਹਨਾਂ ਦੇ ਹੱਕ ਵਿੱਚ ਅਸੀਂ ਭੁਗਤਣਾ ਹੈ। ਅੱਜ ਉਹਨਾਂ ਨੇ ਇਹ ਕਰ ਦਿਖਾਇਆ, ਕਹਿਣ ਦੀ ਗੱਲ ਨਹੀਂ ਸੀ, ਉਹਨਾਂ ਨੇ ਕਰਕੇ ਦਿਖਾਤਾ। ਬਹੁਤ ਵੱਡੀ ਲੀਡ ਦੇ ਨਾਲ ਉਹਨਾਂ ਨੇ ਜਲੰਧਰ ਤੋਂ ਜਿੱਤ ਪ੍ਰਾਪਤ ਕੀਤੀ ਹੈ। ਸਾਰੀ ਦੁਆਬੇ ਦੀ ਜਿੰਨੀ ਵੀ ਜਨਤਾ, ਜਿਨ੍ਹਾਂ ਨੇ ਇੱਕ ਇੱਕ ਕੀਮਤੀ ਵੋਟ ਚੰਨੀ ਸਾਹਿਬ ਨੂੰ ਪਾ ਕੇ ਜਿਤਾਇਆ, ਅਸੀਂ ਹਾਰਦਿਕ ਸਵਾਗਤ ਕਰਦੇ ਹਾਂ ਉਹਨਾਂ ਦੀ ਟੀਮ ਚੋਂ। ਇੰਨਾ ਹੀ ਕਹਿੰਦੇ ਹੋਏ, ਜੈਸੇ ਮਹਾਰਾਜ ਨੇ ਗੁਰਬਾਣੀ 'ਚ ਲਿਖਿਆ, ਮੈਂ ਪਹਿਲੇ ਵੀ ਸ਼ਬਦ ਬੋਲਿਆ ਕਿ ਨੀਚੋਂ ਊਚ ਕਰੇ ਮੇਰਾ ਗੋਬਿੰਦ, ਮਾਥੇ ਛਤਰ ਧਰੇ। ਅੱਜ ਜੋ ਦੁਆਬਾ ਨਿਵਾਸੀਆਂ ਨੇ, ਜਲੰਧਰ ਨਿਵਾਸੀਆਂ ਨੇ ਉਹਨਾਂ ਦੇ ਸਿਰ ਦੇ ਉੱਤੇ ਤਾਜ ਪਹਿਲਾਂ ਵੀ ਸੀਐਮ ਦਾ ਰੱਖਿਆ ਸੀ, ਹੁਣ ਉਹ ਸਾਰੇ ਧੋਣੇ ਧੋਂਦੇ ਹੋਏ ਇੱਕ ਵਾਰੀ ਫੇਰ ਦੁਬਾਰਾ ਮੈਂਬਰ ਆਫ ਪਾਰਲੀਮੈਂਟ ਦੀ ਵੱਡੀ ਲੀਡ ਨਾਲ ਜੀਤ ਜਿੱਤ ਕੇ ਉਹਨਾਂ ਨੇ ਫਿਰ ਉਹਨਾਂ ਦੇ ਸਿਰ ਤੇ ਛਤਰ ਧਰਿਆ। ਔਰ ਆਸ ਕਰਦੇ ਹਾਂ ਕਿ ਅੱਗੇ ਵੀ ਇਦਾਂ ਹੀ ਸਾਨੂੰ ਦੁਆਬੇ ਦੇ ਵਿੱਚ ਪਿਆਰ ਮਿਲਦਾ ਰਹੂਗਾ। ਚੰਨੀ ਨੇ ਵੀ ਜਿਹੜੇ ਵਾਅਦੇ ਕੀਤੇ ਨੇ ਚੰਨੀ ਸਾਹਿਬ ਨੇ, ਉਹ ਵੀ ਤੁਹਾਡੇ ਸਾਰੇ ਰੂਬਰੂ ਪੂਰੇ ਕਰਨਗੇ। ਐਂਡ ਦੇ ਵਿੱਚ ਸਾਰਿਆਂ ਦਾ ਇੱਕ ਵਾਰੀ ਹੋਰ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਮੇਰੇ ਨਾਲ ਜੈਦੀਪ ਐਨ ਐਸ ਯੂ ਆਈ ਦੇ ਜਨਰਲ ਸੈਕਟਰੀ ਨੇ, ਉਹ ਵੀ ਚੰਨੀ ਹੁਣਾਂ ਦੀ ਜਿੱਤ ਦੀ ਖੁਸ਼ੀ ਵਿੱਚ ਕੁਝ ਕਹਿਣਾ ਚਾਹੁੰਦੇ ਨੇ। ਮੈਂ ਉਹਨਾਂ ਨੂੰ ਮਾਈਕ ਜੋ ਪਾਸ ਔਨ ਕਰਨ ਲੱਗਿਆ ਜੀ। ਧੰਨਵਾਦ ਇੱਕ ਵਾਰ ਦਿਲ ਦੀਆਂ ਗਹਿਰਾਈਆਂ ਤੋਂ ਫਿਰ ਤੁਹਾਡਾ ਸਾਰਿਆਂ ਦਾ।
ਸਤਿ ਸ਼੍ਰੀ ਅਕਾਲ ਜੀ ਸਾਰੇ ਹੀ kranti tv ਦੇ ਦਰਸ਼ਕਾਂ ਦਾ। ਅੱਜ ਇਤਿਹਾਸ ਰਚਿਆ ਗਿਆ ਹੈ ਦੁਬਾਰਾ। ਜਿਹੜੇ ਲੀਡਰ, ਜਿਹੜੇ ਮਖੌਲ ਕਰਨ ਵਾਲੇ ਸਿਆਸੀ ਤੰਜ ਕੱਸਦੇ ਸੀ, ਮਜ਼ਾਕ ਉਡਾਉਂਦੇ ਸੀ ਸਾਡੇ ਗਰੀਬਾਂ ਦੇ ਰਹਿਬਰ, ਗਰੀਬਾਂ ਦੇ ਮਸੀਹਾ ਸਰਦਾਰ ਚਰਨਜੀਤ ਸਿੰਘ ਜੀ ਚੰਨੀ ਦਾ, ਉਹਨਾਂ ਨੂੰ ਇੱਕ ਮੂੰਹ ਤੋੜ ਜਵਾਬ ਮਿਲਿਆ। ਕਈ ਲੀਡਰ ਕਹਿੰਦੇ ਸੀਗੇ ਕਿ ਚੰਨੀ ਇਫੈਕਟ ਦੁਆਬੇ 'ਚ ਨਹੀਂ ਚੱਲਿਆ, ਉਹ ਕੁਦਰਤੀ ਦੇਣ ਸੀਗੀ, ਉਹ ਬਾਈ ਸਰਕਮਸਟੈਂਸ ਹੋ ਗਿਆ। ਅੱਜ ਉਹਨਾਂ ਸਾਰਿਆਂ ਦੇ ਲਈ ਇੱਕ ਮਿਸਾਲ ਕਾਇਮ ਹੋਈ ਹੈ, ਇੱਕ ਰਿਕਾਰਡ ਬ੍ਰੇਕ ਹੋਇਆ।
ਇੱਕ ਚੀਜ਼ ਜਿਹੜੀ ਜਲੰਧਰ ਵਾਸੀਆਂ ਨੂੰ ਬਹੁਤ ਹੀ ਕਲੀਅਰ ਸੀਗੀ ਆਪਣੇ ਦਿਲਾਂ ਦੇ ਵਿੱਚ ਕਿ ਜਾਂ ਸਰਦਾਰ ਚਰਨਜੀਤ ਸਿੰਘ ਚੰਨੀ ਰਹਿਣਗੇ ਤੇ ਜਾਂ ਰਹੇਗਾ ਨਸ਼ਾ, ਸੱਟਾ ਤੇ ਤਸਕਰੀ, ਜੋ ਕਿ ਬੇਅੰਤ ਹੋ ਰਿਹਾ ਸੀਗਾ ਜਲੰਧਰ ਸ਼ਹਿਰ ਦੇ ਵਿੱਚ। ਸੋ ਜਲੰਧਰ ਸ਼ਹਿਰ ਦੀ ਆਵਾਮ ਨੇ ਇੱਕ ਬਹੁਤ ਵੱਡਾ ਮੈਸੇਜ ਕ੍ਰੀਏਟ ਕਰਕੇ ਸਰਦਾਰ ਚਰਨਜੀਤ ਸਿੰਘ ਚੰਨੀ ਨੂੰ ਨਾ ਕਿ ਕੇਵਲ ਜਿੱਤ ਬਲਕਿ ਇੱਕ ਹਿਸਟੋਰਿਕ ਮੂਮੈਂਟ ਦਿੱਤਾ ਹੈ ਕਿ ਉਹ ਜਾ ਕੇ ਇੱਥੋਂ ਬਾਬਾ ਸਾਹਿਬ ਦੀ, ਸ੍ਰੀ ਗੁਰੂ ਰਵਿਦਾਸ ਮਹਾਰਾਜ ਦੀ ਤੇ ਬਾਕੀ ਕਮਿਊਨਿਟੀਜ਼ ਦੀ ਆਵਾਜ਼ ਦੁਆਬੇ ਦੀ ਬੁਲੰਦ ਕਰਨ, ਪੰਜਾਬ ਦੀ ਬੁਲੰਦ ਕਰਨ ਤੇ ਪਾਰਲੀਮੈਂਟ ਦੇ ਵਿੱਚ ਜਾ ਕੇ ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਦੇ ਕਰਨ। ਬਹੁਤ ਬਹੁਤ thank you, ਬਹੁਤ ਬਹੁਤ ਧੰਨਵਾਦ।